ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਜੋ ਵੀਡੀਓ ਆ, ਉਹ ਬਹੁਤ ਇੰਟਰਸਟਿੰਗ ਹੋਣ ਜਾ ਰਹੀ ਆ ਅਤੇ ਤੁਹਾਡੇ ਲਈ ਬਹੁਤ ਲਾਭਦਾਇਕ ਹੋਣ ਜਾ ਰਹੀ ਆ, ਜੇਕਰ ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖਦੇ ਹੋ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਾਡੇ ਸਮਾਜ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਵੱਧ ਰਹੀਆਂ ਨੇ, ਉਹਦੇ ਵਿੱਚੋਂ ਇੱਕ ਸਮੱਸਿਆ ਆ ਗਈ ਡਾਇਬੀਟੀਜ਼ ਦੀ, ਸ਼ੂਗਰ ਦੀ, ਜਿਹਨੂੰ ਮਧੂਮੇਹ ਵੀ ਕਹਿੰਦੇ ਆ। ਕਿਉਂਕਿ ਇਹ ਆਮ ਕਰਕੇ ਸ਼ੂਗਰ ਕਰਕੇ ਪ੍ਰਚਲਿਤ ਆ, ਤਾਂ ਆਪਾਂ ਵੀਡੀਓ ਵਿੱਚ ਸ਼ੂਗਰ ਸ਼ਬਦ ਦਾ ਪ੍ਰਯੋਗ ਕਰਾਂਗੇ। ਇੱਕ ਸਰਵੇ ਅਨੁਸਾਰ 2023 ਤੱਕ 101 ਮਿਲੀਅਨ, ਜੋ ਕਿ ਦੇਸ਼ ਦੀ 11% ਤੋਂ ਵੀ ਵੱਧ ਆਬਾਦੀ ਆ, ਉਹਨਾਂ ਨੂੰ ਸ਼ੂਗਰ ਦੀ ਜੋ ਬਿਮਾਰੀ ਲੱਗ ਚੁੱਕੀ ਆ ਤੇ ਇਹ ਗੰਭੀਰ ਸਮੱਸਿਆ ਬਣਦੀ ਜਾ ਰਹੀ ਆ। ਹੋ ਸਕਦਾ ਕਿ ਤੁਹਾਡੇ ਆਲੇ ਦੁਆਲੇ ਵੀ ਤੁਸੀਂ ਪੇਸ਼ੈਂਟ ਦੇਖੇ ਹੋਣ ਅਤੇ ਇਸ ਉੱਤੇ ਖਰਚਾ ਵੀ ਬਹੁਤ ਜ਼ਿਆਦਾ ਆ ਜਾਂਦਾ ਹੈ ਅਤੇ ਪੇਸ਼ੈਂਟ ਦਾ ਜੋ ਆਪਾਂ ਕਹਿ ਲਈਏ ਹਾਲ ਆ, ਉਹ ਬਹੁਤ ਬੁਰਾ ਹੋ ਜਾਂਦਾ ਹੈ। ਮੈਂ ਕੋਈ ਡਾਕਟਰ ਤਾਂ ਨਹੀਂ ਕਿ ਮੈਂ ਪੇਸ਼ੈਂਟ ਨੂੰ ਠੀਕ ਕਰ ਸਕਾਂ, ਪਰ ਮੈਂ ਤੁਹਾਡਾ ਜਿੰਨਾ ਸਾਥ ਦੇ ਸਕਦਾ ਇਹਦੇ ਵਿੱਚ ਇਹ ਇਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਸਕਦਾ ਕਿ ਤੁਸੀਂ ਆਪਣੇ ਜੋ ਪੇਸ਼ੈਂਟ ਆ, ਉਹਦਾ ਫ੍ਰੀ ਦੇ ਵਿੱਚ ਇਲਾਜ ਕਿਵੇਂ ਕਰਾ ਸਕਦੇ ਹੋ। ਜੀ ਹਾਂ, ਇਹ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਤੇ ਜ਼ਰੂਰੀ ਆ। ਮੈਨੂੰ ਪਤਾ ਹੈ ਇਹ ਵੀਡੀਓ ਉਹੀ ਲੋਕ ਦੇਖ ਰਹੇ ਨੇ, ਤੁਸੀਂ ਉਹੀ ਲੋਕ ਹੋਵੋਗੇ ਜੋ ਬਹੁਤ ਲੋੜਵੰਦ ਹੋਵੋਗੇ, ਤਾਂ ਹੀ ਤੁਸੀਂ ਇਹ ਵੀਡੀਓ ਦੇਖਣ ਆਏ ਹੋ। ਤਾਂ ਅੱਜ ਆਪਾਂ ਇਹੀ ਗੱਲ ਕਰਨੀ ਹੈ ਕਿ ਤੁਸੀਂ ਫ੍ਰੀ ਦੇ ਵਿੱਚ ਜਾਂ ਬਹੁਤ ਜ਼ਿਆਦਾ ਘੱਟ ਅਮਾਉਂਟ ਖਰਚ ਕੇ, ਜੋ ਕਿ ਬਹੁਤ ਜ਼ਿਆਦਾ ਲੱਗ ਜਾਂਦੀ ਹੈ ਹਸਪਤਾਲਾਂ ਦੇ ਵਿੱਚ, ਉਸ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹੋ ਤੇ ਫ੍ਰੀ ਵਿੱਚ ਇਲਾਜ ਕਿਵੇਂ ਕਰੋਗੇ। ਤਾਂ ਵਧਦੇ ਹਾਂ ਵੀਡੀਓ ਦੇ ਵੱਲ। ਇਸ ਦੇ ਦੋ ਤਿੰਨ ਢੰਗ ਨੇਗੇ ਜਿਹੜੇ ਕਿ ਆਪਾਂ ਇਸ ਵਿੱਚ ਜਾਣਾਂਗੇ। ਸਭ ਤੋਂ ਪਹਿਲੇ ਢੰਗ ਦੀ ਗੱਲ ਕਰੀਏ ਤਾਂ ਉਹ ਆ ਸੈਂਟਰ ਸਰਕਾਰ ਦੀ ਯੋਜਨਾ, ਜਿਹਨੂੰ ਕਹਿੰਦੇ ਆ PMJAYJ, PMJ ਯੋਜਨਾ, ਜਿਹਨੂੰ ਕਹਿੰਦੇ ਆ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਯ ਯੋਜਨਾ। ਜੀ ਹਾਂ, ਇਹ ਸੈਂਟਰ ਸਰਕਾਰ ਦੀ ਚਲਾਈ ਹੋਈ ਯੋਜਨਾ ਗੀ। ਜੇ ਤੁਹਾਨੂੰ ਇਸ ਬਾਰੇ ਨਹੀਂ ਪਤਾ ਤਾਂ ਮੈਂ ਦੱਸ ਦਵਾਂ ਕਿ ਇਸ ਵਿੱਚ 5 ਲੱਖ ਰੁਪਏ ਤੱਕ ਇਲਾਜ ਆ ਜੋ ਸਰਕਾਰ ਮੁਫਤ ਕਰਦੀ ਆ ਅਤੇ ਉਸਦੇ ਪੈਸੇ ਸਰਕਾਰ ਵੱਲੋਂ ਦਿੱਤੇ ਜਾਂਦੇ ਆ। ਸਾਨੂੰ ਅਜਿਹੀਆਂ ਸਕੀਮਾਂ ਦਾ ਪਤਾ ਨਹੀਂ ਹੁੰਦਾ ਅਤੇ ਅਸੀਂ ਪੈਸੇ ਖਰਚਦੇ ਰਹਿੰਦੇ ਆ। ਜਦੋਂ ਵੀ ਤੁਸੀਂ ਕਿਸੇ ਸਰਕਾਰੀ ਹਸਪਤਾਲ ਵਿੱਚ ਜਾਓ ਤਾਂ ਇਹ ਚੀਜ਼ ਬਾਰੇ ਜ਼ਰੂਰ ਪਤਾ ਕਰੋ ਅਤੇ ਆਪਦਾ ਜੋ ਕਾਰਡ ਆ, ਉਹ ਇਸ ਵਾਰ ਦਾ ਜ਼ਰੂਰ ਬਣਵਾਓ। 5 ਲੱਖ ਰੁਪਏ ਦੇ ਜੋ ਖਰਚੇ ਤੋਂ ਤੁਸੀਂ ਇਲਾਜ ਕਰਾ ਸਕਦੇ ਹੋ, ਉਹਦੇ ਵਿੱਚ ਸ਼ੂਗਰ ਦਾ ਇਲਾਜ ਵੀ ਆਉਂਦਾ ਹੈ ਤੇ ਸ਼ੂਗਰ ਦਾ ਇਲਾਜ ਤੁਸੀਂ 5 ਲੱਖ ਰੁਪਏ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਕਰਾ ਸਕਦੇ ਹੋ। ਤੁਹਾਡਾ ਬਹੁਤ ਚੰਗਾ ਸੋਲਿਊਸ਼ਨ ਇਹਦੇ ਨਾਲ ਮਿਲ ਜੂਗਾ ਤੇ ਇੱਕ ਤਰ੍ਹਾਂ ਦਾ ਫ੍ਰੀ ਦੇ ਵਾਂਗੂ ਹੀ ਤੁਹਾਡਾ ਇਲਾਜ ਹੋ ਜਾਵੇਗਾ। ਅਤੇ ਜੇ ਆਪਾਂ ਦੂਜੀ ਗੱਲ ਕਰੀਏ ਤਾਂ ਇਹ ਹੈਗਾ ਜੋ ਪੰਜਾਬ ਸਰਕਾਰ ਦੀ ਯੋਜਨਾ ਦੇ ਤਹਿਤ ਆਮ ਆਦਮੀ ਕਲੀਨਿਕ ਖੁੱਲੇ ਹੋਏ ਆ। ਪਹਿਲਾਂ ਆਪਾਂ ਕੀਤੀ ਸੀ ਗੱਲ ਟਰੀਟਮੈਂਟ ਦੀ, ਇਲਾਜ ਦੀ। ਫਿਰ ਜਦੋਂ ਇਲਾਜ ਤੋਂ ਬਾਅਦ ਆਪਾਂ ਨੂੰ ਲੋੜ ਪੈਣੀ ਆ ਮੈਡੀਸਿਨ ਦੀ, ਉਹਦੇ ਲਈ ਆ ਆਮ ਆਦਮੀ ਕਲੀਨਿਕ। ਤੁਹਾਨੂੰ ਜੋ ਵੀ ਮੈਡੀਸਿਨ ਚਾਹੀਦੀ ਆ, ਮੁੱਢਲੀਆਂ ਮੈਡੀਸਿਨਸ ਨੇ, ਉਹ ਇੱਥੋਂ ਫ੍ਰੀ ਦੇ ਵਿੱਚ ਮਿਲ ਜਾਂਦੀਆਂ ਨੇ। ਜੋ ਵੀ ਤੁਹਾਡੇ ਨੇੜੇ ਤੇੜੇ ਸ਼ਹਿਰ ਹੋਣਗੇ ਵੱਡੇ, ਉਸ ਬਾਰੇ ਤੁਸੀਂ ਪਤਾ ਕਰਕੇ ਉੱਥੋਂ ਤੁਸੀਂ ਦਵਾਈਆਂ ਲੈ ਕੇ ਆ ਸਕਦੇ ਹੋ। ਅਤੇ ਆਮ ਆਦਮੀ ਕਲੀਨਿਕ ਦੇ ਉੱਤੇ ਜੋ ਛੋਟੇ-ਮੋਟੇ ਚੈੱਕਅਪ ਨੇ ਅਤੇ ਡਾਇਗਨੋਸਿਸ ਤੁਹਾਡੀ ਕੀ ਬਿਮਾਰੀ ਆ, ਉਹ ਵੀ ਉਪਲਬਧ ਹੁੰਦਾ। ਸੋ ਉਸ ਦਾ ਵੀ ਤੁਸੀਂ ਉੱਥੇ ਜਾ ਕੇ ਲਾਭ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰ ਲਈ ਆ ਪਹਿਲਾਂ ਇਲਾਜ ਕਿਵੇਂ ਹੋਏਗਾ ਫ੍ਰੀ ਦੇ ਵਿੱਚ, ਤੇ ਆਪਾਂ ਨੂੰ ਹੁਣ ਦਵਾਈਆਂ ਵੀ ਮਿਲ ਚੁੱਕੀਆਂ ਨੇ। ਇਹ ਤੋਂ ਬਾਅਦ ਹੁਣ ਆਪਾਂ ਇੱਕ ਹੋਰ ਤੀਜੀ ਸਕੀਮ ਜੋ ਐਕਸਟਰਾ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਆ ਬਜ਼ੁਰਗਾਂ ਲਈ ਸਪੈਸ਼ਲ। ਇਹ ਆ ਗਈ ਸਾਡੇ ਬਜ਼ੁਰਗ ਸਾਡਾ ਮਾਣ। ਇਹ ਸਕੀਮ ਦੇ ਤਹਿਤ ਵੱਧ ਉਮਰ ਦੇ ਜੋ ਵਿਅਕਤੀ ਨੇ, ਜਿਨ੍ਹਾਂ ਨੂੰ ਆਪਾਂ ਸੀਨੀਅਰ ਸਿਟੀਜ਼ਨ ਕਹਿੰਦੇ ਆ, ਉਹਨਾਂ ਦਾ ਇਲਾਜ ਕੀਤਾ ਜਾਂਦਾ ਗਾ ਤੇ ਉਹਨਾਂ ਦਾ ਚੈੱਕਅਪ ਫ੍ਰੀ ਕੀਤਾ ਜਾਂਦਾ ਗਾ ਪਿੰਡਾਂ ਦੇ ਵਿੱਚ ਜਾ ਜਾ ਕੇ ਵੀ, ਅਤੇ ਤੁਸੀਂ ਆਪ ਵੀ ਇਸ ਬਾਰੇ ਪਤਾ ਕਰ ਸਕਦੇ ਹੋ। ਜੇਕਰ ਤੁਹਾਡੀ ਦੇਖ ਰੇਖ ਦੇ ਵਿੱਚ ਵੀ ਕੋਈ ਇੱਦਾਂ ਦਾ ਕੋਈ ਪੇਸ਼ੈਂਟ ਆ ਤਾਂ ਉਹਨੂੰ ਜ਼ਰੂਰ ਇਸ ਬਾਰੇ ਦੱਸਿਓ। ਵੀਡੀਓ ਚਾਹੇ ਨਾ ਦਿਖਾਇਓ, ਕਿਸੇ ਦੀ ਹੈਲਪ ਹੋ ਜਾਣੀ ਚਾਹੀਦੀ ਆ। ਆਪਣਾ ਜੋ ਇੱਕੋ ਇੱਕ ਮੰਤਵ ਆ ਉਹ ਆ ਕਿ ਮਦਦ ਹੋ ਜਾਵੇ ਕਿਸੇ ਦੀ ਅਤੇ ਪੈਸੇ ਕਰਕੇ ਕਿਸੇ ਦਾ ਵੀ ਜੋ ਨੁਕਸਾਨ ਨਾ ਹੋਵੇ। ਅਤੇ ਆਪਾਂ ਇੱਥੇ ਕੋਈ ਮਨਹੂਸ ਗੱਲ ਨਹੀਂ ਕਰਦੇ, ਤੁਸੀਂ ਜਾਣਦੇ ਹੋ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਸੋ ਇਲਾਜ ਵੀ ਇਸ ਤਰ੍ਹਾਂ ਆਪਣਾ ਫ੍ਰੀ 'ਚ ਹੋ ਜਾਏਗਾ, ਆਪਣੀ ਮੈਡੀਸਨ ਵੀ ਫ੍ਰੀ 'ਚ ਆ ਜਾਏਗੀ ਤੇ ਚੈੱਕਅਪ ਵੀ ਫ੍ਰੀ 'ਚ ਆ ਜਾਊਗਾ। ਤੇ ਇਸ ਤੋਂ ਬਾਅਦ ਤੁਸੀਂ ਥੋੜੇ ਬਹੁਤ ਪੈਸੇ ਆਪਦੇ ਕੋਲੋਂ ਖਰਚ ਸਕਦੇ ਹੋ, ਜਿਵੇਂ ਜਾਂ ਕਿ ਟਰੈਵਲ ਕਰਨਾ ਦਾ ਕਿਰਾਇਆ ਵਗੈਰਾ ਜਿੱਥੇ ਜਾਣਾ ਉਹ ਕਰਕੇ, ਉਹ ਤੋਂ ਬਾਅਦ ਤੁਹਾਡਾ ਸਾਰਾ ਇਲਾਜ ਹੀ ਫ੍ਰੀ ਹੋ ਜਾਊਗਾ। ਜੋ ਡਾਕਟਰ ਨੇ ਆਪਣੇ ਨਾਲ ਕੋਈ ਸੂਝਵਾਨ ਬੰਦੇ ਨੂੰ ਲੈ ਕੇ ਜਾਏ ਤਾਂ ਕਿ ਡਾਕਟਰ ਤੁਹਾਨੂੰ ਪਾਗਲ ਨਾ ਬਣਾ ਸਕਣ, ਕਿਉਂਕਿ ਕਈ ਵਾਰ ਉਹ ਤੁਹਾਡਾ ਕਾਰਡ ਬਣਾ ਕੇ ਤੁਹਾਡੇ ਪੈਸੇ ਖਾ ਜਾਂਦੇ ਆ। ਪਰ ਕਿਉਂਕਿ ਸਰਕਾਰ ਉੱਪਰੋਂ ਪੈਸੇ ਦਿੰਦੀ ਆ, ਪਰ ਡਾਕਟਰ ਤੁਹਾਡੇ ਪੈਸੇ ਖਾ ਜਾਂਦੇ ਆ, ਇਸ ਬਾਰੇ ਜ਼ਰੂਰ ਧਿਆਨ ਦਿਓ। ਸੋ ਇਹ ਸੀ ਅੱਜ ਦੀ ਗੱਲ। ਹੁਣ ਇਹ ਤੋਂ ਬਾਅਦ ਆਪਾਂ ਗੱਲ ਕਰ ਲਈਏ ਕਿ ਤੁਹਾਡਾ ਭਰਾ ਕੀ ਕਰਦਾ। ਆਪਾਂ ਦਿੰਨੇ ਆ ਜੀ ਕੋਚਿੰਗ ਸਾਰੇ ਸਬਜੈਕਟਾਂ ਦੀ ਜੋ ਕੰਪੀਟੀਟਿਵ ਐਗਜ਼ਾਮ ਨੇਗੇ। 15 ਮਾਰਚ ਨੂੰ ਆਪਣਾ ਪੰਜਾਬ ਪੁਲਿਸ ਦਾ ਜੋ ਬੈਚ ਲਾਂਚ ਹੋਣ ਜਾ ਰਿਹਾ। ਇੱਥੇ ਤੁਸੀਂ ਕਹਿ ਰਹੇ ਹੋਵੋਗੇ ਕਿ ਗੱਲ ਸਿਆਣੀ ਜੀ ਕਰਕੇ ਹੁਣ ਆਪਣਾ ਬੈਚ ਵੇਚਣ ਆ ਗਿਆ, ਪਰ ਮੈਂ ਤੁਹਾਨੂੰ ਇੱਥੇ ਦੱਸਦਾ ਕਿ ਇਹ ਆਪਾਂ ਸਾਰੇ ਬੈਚ ਵੀਰੇ ਫ੍ਰੀ ਚਲਾ ਰਹੇ ਹਾਂਗੇ। ਇਹ ਵੀ ਆਪਣਾ ਕੰਮ ਵੀ ਪ੍ਰੋਬਲਮ ਸੋਲਵ ਕਰਨ ਵਾਲਾ ਹੀ ਆ ਵੀ ਜੇ ਕੋਈ ਬੱਚਾ ਪੜ੍ਹਨ ਵਾਲਾ ਗਾ ਤਾਂ ਸਾਡੇ ਕੋਲ ਆ ਕੇ ਪੜ੍ਹ ਲਓ।
ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਪੈਸੇ ਬਰਬਾਦ ਨਾ ਕਰੋ। ਜੇ ਤੁਹਾਨੂੰ ਪੈਸੇ ਦੀ ਕੋਈ ਕਿੱਲਤ ਆ, ਆਪਾਂ ਤੁਹਾਡੇ ਲਈ ਬੈਠੇ ਹਾਂ। ਜੇ ਸੀਟੈਟ ਇਹ ਤੁਹਾਡਾ ਭਰਾ ਤੁਹਾਡੇ ਲਈ ਕਰ ਸਕਦਾ। ਸੀਟੈਟ ਦਾ ਐਗਜ਼ਾਮ ਆ, 20 ਜੁਲਾਈ ਦੇ ਵਿੱਚ ਐਗਜ਼ਾਮ ਆ। 20 ਤਰੀਕ ਤੋਂ ਲੈ ਕੇ ਆਪਾਂ ਇਹਦੀ ਤਿਆਰੀ ਜਿਹੜੀ ਹੈ ਸ਼ੁਰੂ ਕਰਾਉਣ ਜਾ ਰਹੇ ਹਾਂਗੇ। ਸੋ ਕਲਾਸਾਂ ਜੇ ਤੁਹਾਡੇ ਕੋਈ ਜਾਣਕਾਰ ਆ, ਜੇ ਤੁਸੀਂ ਤਾਂ ਜੁਆਇਨ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ। ਆਪਣਾ ਇੱਕੋ ਇੱਕ ਮੰਤਵ ਆ, ਤੁਹਾਡੀਆਂ ਜੋ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਨਾ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੀ ਵੀਡੀਓ ਦੇ ਨਾਲ, ਕਿਸੇ ਨਾ ਕਿਸੇ ਸਮੱਸਿਆ ਦਾ ਹੱਲ ਲੈ ਕੇ ਜਾਂ ਬੈਚਸ ਦੇ ਵਿੱਚ ਆਪਾਂ ਮਿਲਦੇ ਰਹਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਕੇ ਜਰੂਰ ਦੱਸਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਦੇ ਨਾਲ, ਉਦੋਂ ਤੱਕ thank you, ਧੰਨਵਾਦ, ਰੱਬ ਰਾਖਾ।